ਪੰਜਾਬੀ ਦੇ ਮਸ਼ਹੂਰ ਲੇਖਕ ਰਾਮ ਸਰੂਪ ਅਣਖੀ ਦਾ ਪੰਜਾਬੀ ਨਾਵਲ ਜਮੀਨਾਂ ਵਾਲੇ ਤੁਹਾਡੇ ਨਾਲ ਸਾਂਝਾ ਕਰ ਰਹੀ ਹਾਂ ਜੀ। ਅੱਜ ਨਾਵਲ ਦਾ ਭਾਗ 2 ਤੁਹਾਨੂੰ ਸੁਣਾਵਾਂਗੇ। ਸੋ ਇਸੇ ਤਰ੍ਹਾਂ ਹੋਰ ਪੰਜਾਬੀ ਨਾਵਲ ਤੇ ਕਹਾਣੀਆਂ ਸੁਣਦੇ ਰਹਿਣ ਲਈ ਚੈਨਲ Sweemedia 11 ਨੂੰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਆਉਣ ਵਾਲੀਆਂ ਕਹਾਣੀਆਂ ਤੇ ਨਾਵਲਾਂ ਦੀ ਨੋਟੀਫਿਕੇਸ਼ਨ ਤੁਹਾਨੂੰ ਨਾਲ ਦੀ ਨਾਲ ਮਿਲ ਸਕਣ। ਸੋ ਆਓ ਨਾਵਲ ਜਮੀਨਾਂ ਵਾਲੇ ਦਾ ਅਗਲਾ ਭਾਗ 2 ਤੇ ਸੁਣਦੇ ਰਹੋ Sweemedia 11। ਭਗਵਾਨ ਸਿੰਘ ਬਿਮਾਰ ਰਹਿੰਦਾ, ਉਹਨੂੰ ਸਾਹ ਦੀ ਕਸਰ ਸੀ, ਦਮ ਉਖੜਿਆ ਰਹਿੰਦਾ। ਆਥਣ ਵੇਲੇ ਉਹ ਠੇਕੇ ਦੀ ਦੇਸੀ ਦਾਰੂ ਇੱਕ ਪਊਆ ਪੀਂਦਾ, ਰੋਟੀ ਖਾ ਕੇ ਸੌਂ ਜਾਂਦਾ। ਦਾਰੂ ਪੀਣ ਨਾਲ ਉਹਦਾ ਸਾਹ ਟਿਕਿਆ ਰਹਿੰਦਾ। ਰਾਤ ਨੂੰ ਨੀਂਦ ਵੀ ਚੰਗੀ ਆ ਜਾਂਦੀ ਸੀ। ਵੱਡੇ ਤੜਕੇ ਉਹਨੂੰ ਖੰਘ ਚੜ੍ਹਦੀ, ਬੁਰਾ ਹਾਲ ਹੋ ਜਾਂਦਾ, ਜਿਵੇਂ ਕਾਲਜਾ ਢੇਰੀ ਹੋ ਜਾਣਾ ਹੋਵੇ। ਦਾਤਣ ਮੂੰਹ ਵਿੱਚ ਲੈ ਕੇ ਉਹ ਹਿੱਕ ਦੀ ਬਲਗਮ ਬਾਹਰ ਕੱਢਣ ਦੀ ਕੋਸ਼ਿਸ਼ ਕਰਦਾ। ਬਲਗਮ ਨਿਕਲਦੀ ਵੀ ਬਹੁਤ, ਪਰ ਖੰਘ ਛਿੜਨੋਂ ਨਹੀਂ ਸੀ ਹਟਦੀ ਗੀ। ਮਸਾਂ ਕਿਤੇ ਦਿਨ ਚੜ੍ਹੇ ਜਾ ਕੇ ਉਹ ਸੂਤ ਹੁੰਦਾ। ਅਫੀਮ ਵੀ ਖਾਂਦਾ ਸੀਗਾ। ਅਫੀਮ ਖਾਣ ਨਾਲ ਹੱਡ ਪੈਰ ਤਕੜੇ ਰਹਿੰਦੇ, ਥਕੇਵਾਂ ਮਹਿਸੂਸ ਨਹੀਂ ਸੀ ਹੁੰਦਾ ਗਾ। ਪਰ ਉਹਨੂੰ ਝੋਰਾ ਇਹ ਸੀਗਾ ਕਿ ਪਿੰਡ ਵਿੱਚੋਂ ਅਫੀਮ ਚੰਗੀ ਨਹੀਂ ਮਿਲਦੀ ਸੀ, ਕਦੇ-ਕਦੇ ਹੀ ਵਧੀਆ ਆਉਂਦੀ ਸੀਗੀ। ਅਜਿਹੀ ਤਾਂ ਉਹਦੇ ਦੁੱਖ ਤੋੜ ਦਿੰਦੀ ਸੀਗੀ। ਆਮ ਤੌਰ ਉੱਤੇ ਮਾੜੀ ਮਿਲਦੀ ਮਿਲਾਵਟ ਵਾਲੀ ਅਫੀਮ ਵਾਲਾ ਬੰਦਾ ਇਹੋ ਕਹਿ ਕੇ ਆਪਣੀ ਜਾਨ ਛੁਡਾ ਲੈਂਦਾ, ਅਖੇ ਉੱਤੋਂ ਜਿਹੀ ਜਿਹੀ ਆਉਂਦੀ ਹੈ ਉਹੀ ਦਿੰਦੇ ਆ ਤਾਇਆ, ਮੈਂ ਆਪਣੇ ਕੋਲੋਂ ਕੁਛ ਨਹੀਂ ਕਰਦਾ ਗਾ। ਫੇਰ ਉਹਨਾਂ ਨੂੰ ਕਹੇ ਸਹੁਰੇ ਮੇਰਿਓ ਕਿ ਬਈ ਚੰਗੀ ਘੱਲਿਆ ਕਰਨ, ਕਿਉਂ ਅਮਲੀਆਂ ਦਾ ਸਰਾਫ ਲੈਂਦੇ ਆ ਤੇ ਗਾਲ੍ਹਾਂ ਕੱਢਣੀਆਂ। ਮੈਂ ਤਾਂ ਹਰ ਵਾਰੀ ਕਹਿੰਦਾ ਵਾਂ ਨਨੌਹਰਿਆਂ ਨੂੰ, ਐਤਕੀਂ ਹੁਣ ਸਮਾਰ ਕੇ ਕਹੂੰਗਾ ਬਈ ਨਹੀਂ ਭਾਈ, ਗਾਹਕ ਹੋਰ ਕਿਧਰੇ ਲੱਗ ਜਾਣਗੇ, ਚੰਗੀ ਚੀਜ਼ ਲਿਆਇਆ ਕਰੋ। ਉਹ ਭਾਈ ਗਜ਼ਬ ਸਾਈਂ ਦਾ, ਕਦੇ-ਕਦੇ ਤਾਂ ਨਿਰਾ ਕੀੜਿਆਂ ਦਾ ਗੂੰ ਹੀ ਹੁੰਦਾ ਆ, ਭਾਅ ਉਹੀ ਆ, ਪੈਸੇ ਜਦੋਂ ਨਗਦ ਫੜਾਉਣੇ ਆ ਚੀਜ਼ ਖਰੀਦਿਓ। ਭਗਵਾਨ ਸਿੰਘ ਅੱਕ ਕੇ ਕਦੇ-ਕਦੇ ਆਪ ਰਾਜਸਥਾਨ ਨੂੰ ਤੁਰ ਪੈਂਦਾ ਸੀਗਾ। ਉੱਧਰੋਂ ਤਾਂ ਕੱਚ ਵਰਗੀ ਮਿਲਦੀ ਸੀਗੀ, ਉਹ ਪਾਈਆ ਪਾਈਆ ਲੈ ਆਉਂਦਾ ਸੀਗਾ, ਪਰ ਧੜਕੂ ਲੱਗਿਆ ਰਹਿੰਦਾ ਸੀ ਕਿ ਰਾਹ ਵਿੱਚ ਕਿਧਰੇ ਫੜੇ ਨਾ ਜਾਈਏ। ਪਰ ਉਹਦਾ ਚਿਹਰਾ ਅਮਲੀਆਂ ਵਰਗਾ ਨਹੀਂ ਸੀਗਾ, ਜਾਭਾਂ ਸੁੱਕੀਆਂ ਹੋਈਆਂ ਨਹੀਂ ਸਨ, ਨੱਕ ਨਹੀਂ ਸੀ ਸੁੜਕਦਾ ਗਾ, ਅਮਲੀਆਂ ਵਾਂਗ ਉਹਦੀਆਂ ਅੱਖਾਂ ਵੀ ਖੜ੍ਹੀਆਂ ਨਹੀਂ ਸੀ ਰਹਿੰਦੀਆਂ। ਦੇਖਣ ਵਿੱਚ ਤਾਂ ਉਹ ਸਧਾਰਨ ਜਿਹਾ ਲੱਗਦਾ, ਚਿਹਰਾ ਭਰਿਆ ਭਰਿਆ, ਗੱਲ੍ਹਾਂ ਉੱਤੇ ਲਾਲੀ ਸੀਗੀ, ਜਿਵੇਂ ਉਹਨੂੰ ਕੋਈ ਬਿਮਾਰੀ ਹੀ ਨਾ ਹੋਵੇ। ਅਫੀਮ ਉਹ ਥੋੜ੍ਹੀ ਹੀ ਖਾਂਦਾ ਸੀਗਾ, ਖਾਂਦਾ ਦੋਵੇਂ ਵੇਲੇ ਸੀਗਾ। ਆਪਣੀ ਜਵਾਨੀ ਵੇਲੇ ਉਹਨੇ ਬਥੇਰਾ ਕੰਮ ਕੀਤਾ, ਬਥੇਰੀ ਦੇਹ ਤੋੜੀ ਸੀ, ਦਿਨ ਰਾਤ ਕੰਮ ਕਰਦਾ, ਥੱਕਦਾ ਨਹੀਂ ਸੀਗਾ। ਇਕੱਲੇ ਕੋਲ 30 ਕਿੱਲੇ ਸੀਗੇ, ਉਹਨੂੰ ਤਾਂ ਹੌਸਲਾ ਹੀ ਬੜਾ ਸੀਗਾ। ਦੋ ਬਲਦਾਂ ਅਤੇ ਊਠ ਦੀ ਵਾਹੀ, ਘੁੱਗਰ ਵੀ ਉਹਤੋਂ ਘੱਟ ਨਹੀਂ ਸੀਗਾ। ਉਹ ਸਾਰੇ ਅਗਵਾੜ ਕੋਲੋਂ ਵੱਧ ਦਾਣੇ ਘਰ ਲਿਆਉਂਦੇ ਸੀਗੇ। ਪਰ ਇਹ ਸਾਹ ਦੀ ਬਿਮਾਰੀ ਉਹਨੂੰ ਪਤਾ ਨਹੀਂ ਕਿੱਧਰੋਂ ਆ ਚੰਬੜੀ ਸੀਗੀ। ਉਹ ਘਰ ਦੀ ਕੱਢੀ ਦਾਰੂ ਪੀਂਦੇ ਹੁੰਦੇ। ਘੁੱਗਰ ਤੇ ਭਗਵਾਨ ਸਿੰਘ ਖੇਤ ਵਿੱਚ ਹੀ ਕਿਧਰੇ ਲੁਕਵਾਂ ਜਿਹਾ ਤੋੜਾ ਦੱਬ ਦਿੰਦੇ ਸੀਗੇ। ਖੇਤ ਹੀ ਰਾਤ ਬਰਾਤੇ ਕੱਢ ਲੈਂਦੇ, ਵੇਚਦੇ ਨਹੀਂ ਸਨ, ਆਪਣੇ ਪੀਣ ਨੂੰ ਕੱਢਦੇ। ਇੱਕ ਵਾਰ ਦਾਰੂ ਕੱਚੀ ਜਿਹੀ ਨਿਕਲੀ ਸੀ, ਭਗਵਾਨ ਸਿੰਘ ਤੱਤੀ-ਤੱਤੀ ਪੀ ਗਿਆ ਸੀਗਾ, ਤਲਬ ਲੱਗੀ ਹੋਈ ਸੀ। ਬਸ ਉੱਥੋਂ ਹੀ ਕਹਿੰਦੇ ਉਹਨੂੰ ਸਾਹ ਹੋਣ ਲੱਗਿਆ ਸੀਗਾ। ਕਈ ਦਿਨ ਖਾਊਂ ਖਾਊਂ ਕਰਦਾ ਰਿਹਾ ਤੇ ਫੇਰ ਜਿਵੇਂ ਖਾਊਂ ਖਾਊਂ ਕਰਨਾ ਉਹਦਾ ਸੁਭਾਅ ਹੀ ਹੋ ਗਿਆ। ਇੱਥੋਂ ਹੀ ਬਸ ਬਣ ਗਿਆ ਸਾਹ। ਮੁੜ ਕੇ ਉਹ ਹੱਸਦਾ ਹੁੰਦਾ, ਭੈਣਚੋਦ ਜਿਹੜੀ ਚੀਜ਼ ਤੋਂ ਬਿਮਾਰੀ ਲੱਗੀ ਆ, ਉਹੀ ਹੁਣ ਦਵਾਈ ਬਣਦੀ ਆ। ਇਹਦੇ ਪੀਤੇ ਬਗੈਰ ਸਾਹ ਨਹੀਂ ਟਿਕਦਾ ਗਾ। ਪੁੱਤੀ ਪੁੱਤੀ ਭਾਅ, ਕੋਈ ਲਿਆਵੇ ਲੜਕੜੀਆਂ, ਕੋਈ ਲਿਆਵੇ ਘਾਹ। ਮੱਕੀ ਦੀਆਂ ਵੱਟਾਂ ਪਾਉਂਦੇ ਘੁੱਕਰ ਤੇ ਭਗਵਾਨ ਸਿਉਂ ਗੱਲਾਂ ਕਰਦੇ ਰਹੇ ਸਨ। ਘੁੱਕਰ ਆਖ ਰਿਹਾ ਸੀਗਾ, ਬਸ ਥੋੜ੍ਹੇ ਸਾਲ ਹੀ ਐ ਅਖਿਆਈ ਵਾਲੇ ਤੈਨੂੰ। ਜਰਨੈਲ ਗੱਭਰੂ ਹੋਇਆ ਆ, ਲੈ ਇੱਕ ਦਿਨ ਆਪਣੇ ਬਰਾਬਰ ਦਾ ਹੋ ਜਾਣਾ ਇਹਨੇ। ਫੇਰ ਤਾਂ ਕੰਮ ਨੂੰ ਵਾਹੀ ਕਿਹੜਾ ਨਾ ਪਾ ਦਿਆ ਕਰਾਂਗੇ ਆਪਾਂ। ਇੱਕ ਨਹੀਂ, ਦੋ ਚਾਹੀਦੇ ਨੇ ਪੁੱਤ ਹਰੜਾਂ ਵਰਗੇ। ਸੁਣਿਆ ਨੀ ਗਾ, ਕੱਲੀ ਹੋਵੇ ਨਾ ਵਣਾਂ ਵਿੱਚ ਲੱਕੜੀ, ਕੱਲਾ ਨਾ ਹੋਵੇ ਪੁੱਤ ਜੱਟ ਦਾ। ਮੈਂ ਕੱਲਾ ਸੀ ਤਾਂ ਹੀ ਔਖਾ ਹੁੰਦਾ ਫਿਰਦਾ। ਓਏ ਅਜੇ ਤਾਂ ਕਾਰਖਾਨਾ ਚੱਲਦਾ ਏ, ਹੋਰ ਬਣਾ ਲੈ ਇੱਕ, ਇੱਥੇ ਕੀ ਕੁਛ ਲੈ ਜਾਣਾ ਆ? ਪੰਜੀਰੀ ਖਾ ਕੇ ਉਹੋ ਜਿਹੀ ਫੇਰ ਹੋ ਜੂਗੀ ਨੰਦ ਕੌਰ। ਘੁੱਕਰ ਹੱਸਣ ਲੱਗਿਆ ਸੀਗਾ। ਖੇਤੀ ਬੰਦਿਆਂ ਨਾਲ ਹੁੰਦੀ ਏ ਘੁੱਕਰਾ, ਹੱਸਣ ਦੀ ਗੱਲ ਨਹੀਂ ਗੀ। ਬੰਦੇ ਦੋ ਹੋਣ ਇੱਕ ਸੀਰੀ, ਫੇਰ ਨਹੀਂ ਸਾਹ ਲੈਣ ਦਿੰਦੇ ਧਰਤੀ ਨੂੰ। ਥੋੜ੍ਹਾ ਚਿਰ ਰੁਕ ਕੇ ਫੇਰ ਦੱਸਣ ਲੱਗਿਆ, ਲੈ ਤੇਰੇ ਕੋਲ ਬੁੱਕਲ ਖੋਲ੍ਹ ਹੀ ਦਿੰਨਾ ਵਾਂ, ਚੌਥਾ ਮਹੀਨਾ ਆ। ਘੁੱਕਰ ਨੇ ਜਿੰਦਰ ਖਿੱਚਣਾ ਬੰਦ ਕਰ ਦਿੱਤਾ ਸੀਗਾ। ਪੁੱਠੀ ਛਾਲ ਮਾਰੀ, ਛੱਡ ਵੱਟਾਂ ਨੂੰ, ਦਿਨ ਵੀ ਛਿਪਣ ਵਾਲਾ ਆ। ਕਹਿੰਦਾ, ਲਿਆਵਾਂ ਕਿਸੇ ਵੱਟ 'ਚੋਂ ਕੱਢ ਕੇ? ਅੱਜ ਤਾਂ ਪੀਵਾਂਗੇ, ਨਾਲੇ ਦੇਖ ਲਈਂ ਮੁੰਡਾ ਹੋਊਗਾ, ਆਲਾ ਨਹੀਂ ਜਾਂਦਾ ਮੇਰਾ ਬੋਲ। ਉਹ ਖੇਤ ਬੈਠ ਕੇ ਹੀ ਪੀਣ ਲੱਗੇ ਸਨ। ਮੁੰਡਾ ਹੋ ਗਿਆ ਤਾਂ ਦੋਵੇਂ ਭਾਈ ਵਧੀਆ ਖੇਤੀ ਕਰਨਗੇ। ਘੁੱਕਰ ਭਗਵਾਨ ਸਿਉਂ ਦੇ ਸੁਪਨੇ ਜਗਾਉਣ ਲੱਗਿਆ ਸੀਗਾ। ਰੱਬ ਦੀ ਕੁਦਰਤ ਦਾ ਕੋਈ ਪਤਾ ਨਹੀਂ ਭਾਈ, ਕੁੜੀ ਵੀ ਹੋ ਸਕਦੀ ਹੈ। ਭਗਵਾਨ ਸਿਉਂ ਦਾ ਸੁਪਨਾ ਸਾਕਾਰ ਨਹੀਂ ਸੀ ਹੁੰਦਾ ਦਿਸਦਾ ਗਾ। ਕੁੜੀ ਇੱਕ ਹੋ ਗਈ ਪਹਿਲਾਂ, ਬਥੇਰੀ ਐ, ਹੁਣ ਹੋਰ ਕੁੜੀ ਨਹੀਂ ਹੁੰਦੀ ਨੰਦ ਕੌਰ ਦੇ। ਨਾਲੇ ਯਾਰ ਰੱਬ ਉੱਤੋਂ ਦੇਖਦਾ ਵੀ ਐ, ਕੁੜੀਆਂ ਤਾਂ ਘਰ ਹੂੰਝ ਕੇ ਲੈ ਜਾਂਦੀਆਂ ਨੇ ਜੱਟਾਂ ਦਾ। ਤੂੰ ਸੰਸਾ ਨਾ ਕਰ, ਮੁੰਡਾ ਹੋਊਗਾ। ਘੁੱਕਰ ਉਹਦਾ ਦਿਲ ਧਰਾਉਣ ਲੱਗਿਆ ਸੀਗਾ। ਕਰਮਾਂ ਦੀ ਗੱਲ ਐ ਘੁੱਕਰਾ, ਮੁੰਡਾ ਹੋਇਆ ਤਾਂ ਮੇਰੀ ਉਮਰ ਵਧ ਜੂਗੀ, ਜਵਾਨ ਹੋ ਕੇ ਆਪੇ ਸਭ ਸੰਭਾਲ ਲੈਣਗੇ, ਮੈਂ ਸੁਰਖਰੂ ਹੋ ਜੂੰਗਾ। ਇਕੱਲੇ ਬੰਦੇ ਦੀ ਕੋਈ ਜੂਨ ਨਹੀਂ ਭਰਾਵਾ। ਜਦੋਂ ਉੱਠ ਖੜ੍ਹੇ ਦੋਵੇਂ ਪੁੱਤ, ਦੇਖੀਂ ਫੇਰ ਤੇਰੀ ਪਿਸਲ ਕਰ ਦੇਣਗੇ। ਤੇਰੀ ਪਿਸਲ ਕਰ ਦਿਆਂਗੇ, ਮੈਂ ਹੈਗਾ ਆਂ ਨਾ, ਦੋਵਾਂ ਨੂੰ ਐਨ ਬਣਾ ਦੂੰਗਾ ਪੱਕੇ ਹਾਲੀ। ਖੇਤੀ ਨੂੰ ਤਾਂ ਮੂਹਰੇ ਲਾ ਲਾਂਗੇ ਤਿੰਨੇ ਅਸੀਂ। ਘੁੱਕਰ ਨੂੰ ਦੂਜਾ ਪੈੱਗ ਖਾਸਾ ਤਰਾਰਾ ਦੇ ਗਿਆ ਸੀਗਾ। ਭਗਵਾਨ ਸਿਉਂ ਹੱਸਣ ਲੱਗਾ, ਕਿਉਂ ਹੱਸੀ ਜਾਂਦਾ, ਕੀ ਗੱਲ ਐ? ਜਦੋਂ ਨੂੰ ਮੁੰਡੇ ਜਵਾਨ ਹੋਣਗੇ ਉਦੋਂ ਨੂੰ ਤੂੰ ਨਹੀਂ ਢਲ ਜੇਂਗਾ? ਮੇਰੀ ਪਿਸਲ ਕਰਨ ਨੂੰ ਫਿਰਦਾ ਆ, ਤੂੰ ਮੇਰੇ ਜਿੱਡਾ ਹੀ ਹੈ। ਨਹੀਂ, ਮੈਂ ਨਹੀਂ ਹਾਰਦਾ ਗਾ, ਮੈਨੂੰ ਪਤਾ ਏ ਮੇਰਾ ਹੱਡ ਤਕੜਾ ਏ, ਮੇਰੇ ਪਿਓ ਤੇ ਆਂ ਮੈਂ ਤਾਂ। ਉਹ ਬੈਠਾ ਏ ਉਹੋ ਜਿਹਾ, ਕੰਮ ਚਾਹੇ ਕਦੋਂ ਦਾ ਛੱਡ ਰੱਖਿਆ ਏ, ਪਰ ਘੋੜੇ ਵਰਗਾ ਹਜੇ ਵੀ ਆ। ਨਹੀਂ ਘੁੱਕਰਾ, ਉਹ ਖੁਰਾਕਾਂ ਨਹੀਂ ਰਹੀਆਂ ਹੁਣ, ਜਦੋਂ ਦਾ ਦੁੱਧ ਵਿਕਣ ਲੱਗਿਆ ਏ ਸਰੀਰ ਰਹੇ ਹੀ ਨਹੀਂ ਗੇ। ਘਰਾਂ ਦੀਆਂ ਲੋੜਾਂ ਦਾ ਅੰਤ ਹੀ ਨਹੀਂ ਭਾਈ, ਕਿੱਥੋਂ ਖਾ ਲੂਗਾ ਕੋਈ, ਕਿੱਥੋਂ ਖਵਾ ਦੂਗਾ? ਮੈਂ ਦੱਸਾਂ, ਆਪਣੀ ਪੁਸ਼ਤਾਂ ਆਲੀ ਸਾਂਝ ਐ। ਪਹਿਲਾਂ ਬਾਪੂ ਵੀ ਸੀਰੀ ਰਿਹਾ ਤੁਹਾਡੇ ਬੁੜ੍ਹੇ ਨਾਲ, ਹੁਣ ਦੇਖ ਮੈਂ ਆਂ ਕਿੰਨੇ ਵਰ੍ਹਿਆਂ ਤੋਂ ਆਂ। ਮੈਂ ਥਿਵ ਗਿਆ ਤਾਂ ਗਾਹਾਂ ਗੇਬੂ ਤਿਆਰ ਹੈ, ਉਹ ਵੀ ਭਰੀ ਜਾਂਦਾ ਆ। ਹਾਂ, ਇਉਂ ਆਖ, ਗੇਬੂ ਕਰੂ ਮੁੰਡਿਆਂ ਨਾਲ ਕੰਮ। ਸੂਰਜ ਕਦੋਂ ਦਾ ਧਰਤੀ ਤੋਂ ਥੱਲੇ ਕਿਧਰੇ ਲਹਿ ਗਿਆ ਸੀਗਾ। ਲਿਸ਼ਕੋਰਾਂ ਦਾ ਚਾਨਣ ਵੀ ਮੁੱਕਦਾ ਜਾ ਰਿਹਾ ਸੀਗਾ। ਕੁਸਮੁਸਾ ਜਿਹਾ ਹੋਣ ਲੱਗਿਆ। ਉਹਨਾਂ ਨੇ ਤੀਜਾ ਹਾੜਾ ਲਾਇਆ ਅਤੇ ਕੱਚ ਦੇ ਗਲਾਸ ਤੇ ਪਾਣੀ ਵਾਲਾ ਪਿੱਤਲ ਦਾ ਡੋਲੂ ਕੋਠੇ ਵਿੱਚ ਜਾ ਧਰੇ ਸੀਗੇ। ਬਚਦੀ ਸ਼ਰਾਬ ਦੀ ਬੋਤਲ ਭਗਵਾਨ ਸੂੰ ਨੇ ਚਾਦਰੇ ਦੇ ਡੱਬ ਵਿੱਚ ਦੇ ਲਈ। ਇੱਕ-ਇੱਕ ਹਾੜਾ ਮਸਾਂ ਰਹਿੰਦਾ ਹੋਵੇਗਾ। ਉਹਨਾਂ ਦੀ ਸਲਾਹ ਸੀ ਕਿ ਉਹ ਜਾ ਕੇ ਰੋਟੀ ਖਾਣ ਤੋਂ ਪਹਿਲਾਂ ਇਹ ਪੀ ਲੈਣਗੇ। ਉਹ ਕਾਹਲ ਕਰਨ ਲੱਗੇ। ਪਿੰਡ ਜਾ ਕੇ ਅਜੇ ਕੱਖਾਂ ਦਾ ਕੁਤਰਾ ਕਰਨਾ ਸੀ। ਤੂੜੀ ਵਿੱਚ ਹਰਾ ਰਲਾ ਕੇ ਪਸ਼ੂਆਂ ਦੀਆਂ ਖੁਰਲੀਆਂ ਭਰਨੀਆਂ ਸਨ। ਭੁੱਖਣ-ਭਾਣੇ ਖੜ੍ਹੇ ਹੋਣਗੇ। ਨੰਦ ਕੌਰ ਅਤੇ ਜਰਨੈਲ ਇੰਨਾ ਵੀ ਕਰਨ ਜੋਗੇ ਨਹੀਂ ਸਨ। ਪਹਿਲਾਂ ਤਾਂ ਪਾਲੀ ਨੂੰ ਨਾਲ ਲਾ ਕੇ ਨੰਦ ਕੌਰ ਕਰ ਲੈਂਦੀ ਸੀਗੀ, ਪਰ ਹੁਣ ਨੰਦ ਕੌਰ ਤੋਂ ਅਜਿਹੇ ਕੰਮ ਹੁੰਦੇ ਨਹੀਂ ਸਨ। ਸਾਹ ਚੜ੍ਹ ਜਾਂਦਾ ਸੀ। ਉਂਜ ਵੀ ਉਹ ਬਚ-ਬਚ ਕੇ ਰਹਿੰਦੀ, ਨਾ ਜਾਣੀਏ ਕੋਈ ਸੱਟ-ਫੇਟ ਲੱਗ ਜਾਵੇ। ਜਰਨੈਲ ਖਾਸਾ ਉਡਾਰ ਹੋ ਚੁੱਕਿਆ ਸੀ। ਹੁਣ ਮਸਾਂ ਕਿਤੇ ਨੰਦ ਕੌਰ ਦੇ ਪੈਰ ਭਾਰੇ ਹੋਏ ਸਨ। ਇਕੱਲੇ ਪਾਲੀ ਤੋਂ ਕੱਖ ਕੁਤਰੇ ਨਹੀਂ ਸਨ ਜਾਂਦੇਗੇ। ਉਹ ਮਸ਼ੀਨ ਫੇਰੇ ਵਿੱਚ ਰੁੱਗ ਲਾਵੇ। ਕੁਸਮੁਸੇ ਚਾਨਣ ਵਿੱਚ ਭਗਵਾਨ ਸੂੰ ਵੱਟਾਂ ਵੱਲ ਗੇੜਾ ਮਾਰਨ ਚਲਾ ਗਿਆ ਸੀ। ਉਹਨੂੰ ਡਰ ਸੀ ਕਿ ਜਿੰਦਰੇ ਨੇ ਕਿਤੇ ਮੱਕੀ ਦੇ ਢੰਗੂਰ ਵੱਢ ਨਾ ਦਿੱਤੇ ਹੋਣ, ਪਰ ਢੰਗੂਰ ਉਹਨੂੰ ਕਿਧਰੇ ਕੋਈ ਦਿਸਿਆ ਨਹੀਂ ਸੀਗਾ। ਮੱਕੀ ਦਾ ਸਾਬਤ ਦਾਣਾ ਕਿਧਰੇ ਕੋਈ ਪਿਆ ਸੀਗਾ। ਜਰਨੈਲ 14-15 ਵਰ੍ਹਿਆਂ ਦਾ ਹੋਇਆ ਤਾਂ ਰਿਹਾੜ ਕਰਨ ਲੱਗਿਆ ਸੀਗਾ। ਟਰੈਕਟਰ ਲੈਣਾ ਆ। ਪੜ੍ਹਦਾ ਤਾਂ ਉਹ ਹੈ ਨਹੀਂ ਸੀਗਾ। ਖੇਤੀ ਦੇ ਕੰਮ ਵਿੱਚ ਹੀ ਪੈਣਾ ਸੀਗਾ। ਨਿੱਕੇ-ਮੋਟੇ ਕੰਮ ਕਰਦਾ, ਪਾਲੀਆਂ ਵਾਲੇ। ਚਾਹੇ ਉਸ ਤੋਂ ਬਾਅਦ ਦੋ ਮੁੰਡੇ ਹੋਰ ਹੋ ਚੁੱਕੇ ਸਨ, ਪਰ ਉਹ ਹਾਲੇ ਵੀ ਮਾਂ ਦਾ ਸਭ ਤੋਂ ਵੱਧ ਲਾਡਲਾ ਸੀ। ਆਖਦਾ, ਖੇਤੀ ਤਾਂ ਕਰੂੰਗਾ ਜੇ ਟਰੈਕਟਰ ਲੈ ਕੇ ਦਿਓਗੇ ਤਾਂ। ਆਪਾਂ ਤੋਂ ਮਾੜੇ-ਮਾੜੇ ਘਰਾਂ ਕੋਲ ਵੀ ਟਰੈਕਟਰ ਆ, ਆਪਾਂ ਵੀ ਲੈ ਲਓ। ਓਏ ਕਿੱਥੋਂ ਲੈ ਲਈਏ? ਅਖੇ ਚਿੱਤੜਾਂ 'ਚ ਗੂੰ ਨੀ ਤੇ ਕਾਵਾਂ ਨਾਲ ਸਾਈਆਂ। ਕਬੀਲਦਾਰੀ ਮਸਾਂ ਤੁਰਦੀ ਏ, ਟਰੈਕਟਰ ਭਾਲਦਾ। ਭਗਵਾਨ ਸੂੰ ਜਵਾਬ ਦਿੰਦਾ। ਘੁੱਕਰ ਵੀ ਟਰੈਕਟਰ ਦੇ ਹੱਕ ਵਿੱਚ ਨਹੀਂ ਸੀਗਾ। ਉਹਨੂੰ ਤੌਖਲਾ ਸੀ ਕਿ ਜੇ ਟਰੈਕਟਰ ਘਰ ਵਿੱਚ ਆ ਗਿਆ ਤਾਂ ਊਠ ਬਲਦਾਂ ਦਾ ਕੰਮ ਮੁੱਕ ਜਾਣਾ ਏ, ਮੈਂ ਬੇਕਾਰ ਹੋ ਜੂੰਗਾ। ਉਹ ਹੱਸਣ ਲੱਗਦਾ, ਟਰੈਕਟਰ ਤਾਂ ਜ਼ਿਮੀਂ ਖਾਣ ਲੱਗ ਪੈਂਦੇ ਆ। ਉਹ ਕਿਵੇਂ? ਜਰਨੈਲ ਅੱਖਾਂ ਚੌੜੀਆਂ ਕਰਦਾ। ਤੇਲ ਭਾਲਦਾ ਏ, ਤੇਲ ਮਹਿੰਗਾ ਬਹੁਤ ਐ। ਜਿਵੇਂ ਊਠ ਬਲਦ ਕੱਖ ਖਾਂਦੇ ਐ, ਟਰੈਕਟਰ ਤੇਲ ਖਾਂਦਾ ਆ। ਤੇਲ ਨਾ ਹੋਵੇ ਤਾਂ ਖੜ੍ਹਾ ਰਹਿੰਦਾ ਆ ਟੁੱਟਿਆ ਗੱਡਾ। ਟਰੈਕਟਰਾਂ ਨੇ ਤਾਂ ਭਾਈ ਤਬਾਹੀ ਕਰਤੀ ਏ ਦੁਨੀਆਂ। ਕਿਉਂ, ਉਹ ਕਿਵੇਂ? ਟਰੈਕਟਰ ਵਾਲਿਆਂ ਦੇ ਦੁੱਗਣੇ ਦਾਣੇ ਹੁੰਦੇ ਨੇ। ਟਰੈਕਟਰ ਤਾਂ ਆਪਦਾ ਖਰਚ ਆਪ ਕੱਢ ਜਾਂਦਾ ਆ, ਮੈਨੂੰ ਕਿਤੇ ਪਤਾ ਨੀਗਾ। ਤਾਂ ਲੈ ਲਓ ਫਿਰ, ਦੇਖ ਲਓ ਚੰਡੀ ਦਾ ਭੌਣ। ਘੁੱਕਰ ਗੰਭੀਰ ਹੋ ਕੇ ਆਖਦਾ। ਨੰਦ ਕੌਰ ਦਾ ਤਰਕ ਸੀਗਾ, ਊਂ ਤਾਂ ਜੇ ਟਰੈਕਟਰ ਵਿਹੜੇ 'ਚ ਖੜ੍ਹਾ ਹੋਵੇ ਤਾਂ ਮੁੰਡੇ ਕੁੜੀਆਂ ਨੂੰ ਸਾਕ ਚੰਗੇ ਹੋ ਜਾਂਦੇ ਆ। ਟਰੈਕਟਰ ਦਾ ਨਾਂ ਵੱਡਾ ਏ ਭਾਈ। ਘੁੱਕਰ ਫੇਰ ਨਹੀਂ ਬੋਲਿਆ। ਭਗਵਾਨ ਸੂੰ ਕਹਿੰਦਾ, ਤੂੰ ਆਪਦਾ ਨਾਂ ਵੱਡਾ ਕਰ ਪਹਿਲਾਂ। ਅਖੇ ਅਸੀਂ ਢੁਕਣਾ ਜੈਕਰ ਤੇਰੇ ਛੱਪੜੀ ਦਾ ਕੱਖ ਨਾ ਰਹੇ। ਠੀਕ ਐ ਭਾਈ, ਲੈ ਲੈਂਦੇ ਆਂ ਫਿਰ। ਜਰਨੈਲ ਨੇ ਮਾਂ ਨੂੰ ਘੁੱਟ ਕੇ ਜੱਫੀ ਪਾਈ। ਮੁਖਤਿਆਰੋ ਤੇ ਕਰਨੈਲ ਦੇ ਬੁੱਲ੍ਹਾਂ ਉੱਤੇ ਵੀ ਮੁਸਕਾਨ ਸੀਗੀ। ਮਹਿੰਦਰ ਤਾਂ ਅਜੇ ਨਿਆਣਾ ਸੀਗਾ, ਉਹਨੂੰ ਕੀ ਸੁਰਤ ਸੀ ਇਹਨਾਂ ਗੱਲਾਂ ਦੀ। ਭਗਵਾਨ ਸੂੰ ਨੇ ਪਟਵਾਰੀ ਨੂੰ ਪੈਸੇ ਦੇ ਕੇ 10 ਕਿੱਲਿਆਂ ਦੇ ਨੰਬਰ ਲੁਹਾਏ ਅਤੇ ਬੈਂਕ ਦੇ ਫਾਰਮ ਭਰ ਦਿੱਤੇ ਸੀਗੇ। ਥੋੜ੍ਹੇ ਦਿਨਾਂ ਬਾਅਦ ਹੀ ਉਹਨਾਂ ਦੇ ਵਿਹੜੇ ਵਿੱਚ ਟਰੈਕਟਰ ਖੜ੍ਹਾ ਸੀਗਾ। ਟਰੈਕਟਰ ਦੇ ਸਟੀਅਰਿੰਗ ਨੂੰ ਲੋਗੜੀ ਦੇ ਫੁੱਲ ਬੰਨ੍ਹੇ ਗਏ। ਨਿੱਤ ਤੜਕੇ ਧੂਫ਼ ਦਿੱਤੀ ਜਾਂਦੀ ਸੀਗੀ। ਅਗਲੇ ਦਿਨ ਸਾਰੇ ਗੁਆਂਢ ਵਿੱਚ ਲੰਡੂ ਵੱਢੇ ਸੀਗੇ।
ਆਂਢੀ ਗੁਆਂਢੀ ਟਰੈਕਟਰ ਦੇਖਣ ਉਹਨਾਂ ਦੇ ਘਰੇ ਆਏ। ਸ਼ਰੀਕ ਮੱਚ ਰਹੇ ਹੋਣਗੇ, ਪਰ ਉੱਤੋਂ ਉੱਤੋਂ ਵਧਾਈਆਂ ਦਿੰਦੇ ਸੀਗੇ, ਜਿਵੇਂ ਘਰ ਵਿੱਚ ਨਵੀਂ ਬਹੂ ਨੇ ਪੈਰ ਧਰਿਆ ਹੋਵੇ। ਜਰਨੈਲ ਲੋਕਾਂ ਦੇ ਟਰੈਕਟਰਾਂ ਉੱਤੇ ਬੈਠਣਾ ਸਿੱਖ ਗਿਆ ਸੀਗਾ। ਉਹਦੇ ਹਾਣੀ ਮੁੰਡਿਆਂ ਨੇ ਉਹਨੂੰ ਸਭ ਦੱਸ ਦਿੱਤਾ ਸੀਗਾ। ਉਹ ਪਹਿਲੇ ਦਿਨ ਹੀ ਆਪਣਾ ਟਰੈਕਟਰ ਲੈ ਕੇ ਖੇਤ ਗਿਆ। ਪਿੰਡ ਦੀ ਫਿਰਨੀ ਉੱਤੇ ਗੇੜੇ ਦਿੱਤੇ, ਸਟੀਅਰਿੰਗ ਘੁਮਾ ਰਿਹਾ। ਫਿਰ ਉਹ ਦੂਰ ਖੜ੍ਹੇ ਲੋਕਾਂ ਵੱਲ ਝਾਕਦਾ ਨਹੀਂ ਸੀਗਾ। ਮਨ ਹੀ ਮਨ ਇੱਕ ਨਸ਼ਾ ਜਿਹਾ ਮਹਿਸੂਸ ਕਰਦਾ ਕਿ ਉਹ ਉਹਦੇ ਵੱਲ ਝਾਕਦੇ ਹੋਣਗੇ ਤਾਂ ਕਿੰਨਾ ਹਸਦ ਕਰਦੇ ਹੋਣਗੇ। ਆਖਦੇ ਹੋਣਗੇ, ਲੈ ਬਈ ਆ ਗਿਆ ਟਰੈਕਟਰ ਭਗਵਾਨ ਸੋਂ ਦੇ ਲਾਣੇ ਕੋਲ ਵੀ। ਟਰੈਕਟਰ ਉੱਤੇ ਬੈਠਾ ਉਹ ਬਿਨਾਂ ਮਤਲਬੋਂ ਹੀ ਹਾਰਨ ਵਜਾ ਰਿਹਾ ਹੁੰਦਾ ਅਤੇ ਉਹਨੂੰ ਲੱਗਦਾ ਕਿ ਜਿਵੇਂ ਕੋਈ ਰਾਜਾ ਹਾਥੀ ਉੱਤੇ ਬੈਠਾ ਝੂਲਦਾ ਜਾ ਰਿਹਾ ਹੋਵੇ, ਜਿਵੇਂ ਉਹਦੇ ਥੱਲੇ ਹਵਾਈ ਜਹਾਜ਼ ਹੋਵੇ। ਮੁਖਤਿਆਰੋ 18-20 ਸਾਲ ਦੀ ਹੋ ਚੁੱਕੀ ਸੀ। ਉਹਦੇ ਲਈ ਮੁੰਡਾ ਤਾਂ ਕਦੋਂ ਦਾ ਉਹ ਭਾਲ ਦੇਖ ਰਹੇ ਹਨ, ਪਰ ਫਿਰ ਇੱਕ ਮੁੰਡਾ ਉਹਨਾਂ ਨੂੰ ਪਸੰਦ ਆ ਗਿਆ। ਇਕੱਲਾ ਮੁੰਡਾ, ਨਾ ਕੋਈ ਭੈਣ ਨਾ ਭਾਈ। ਮੁੰਡੇ ਨੂੰ 15 ਕਿੱਲੇ ਜ਼ਮੀਨ ਆਉਂਦੀ ਸੀ, ਫੰਨੇ ਖਾਂ ਘਰ ਸੀਗਾ, ਉਹਨਾਂ ਕੋਲ ਟਰੈਕਟਰ ਵੀ ਸੀਗਾ। ਕੁੜੀ ਦੇ ਐਨ ਹਾਣ ਪ੍ਰਵਾਨ, ਬਸ 2 ਕੁ ਸਾਲ ਹੀ ਵੱਡਾ ਹੋਵੇਗਾ। ਅਗਲਿਆਂ ਨੇ 30 ਕਿੱਲਿਆਂ ਦੇ ਮਾਲਕ ਟਰੈਕਟਰ ਵਾਲਾ ਘਰ ਦੇਖ ਕੇ ਹੀ ਰਿਸ਼ਤਾ ਲਿਆ ਸੀਗਾ। ਫਿਰ ਕੁੜੀ ਦੇ 3 ਭਰਾ ਸਨ। ਬੰਦਿਆਂ ਦੀ ਬਰਕਤ ਹੁੰਦੀ ਹੈ, ਕੁੜੀ ਭਰਾਵਾਂ ਨਾਲ ਖੁੱਲ੍ਹਾ ਡੁੱਲ੍ਹਾ ਵਰਤੇਗੀ। ਫਿਰ ਜਰਨੈਲ ਨੂੰ ਰਿਸ਼ਤੇ ਆਉਣ ਲੱਗੇ, ਪਰ ਆਨੰਦ ਕੌਰ ਦੇ ਨੱਕ ਥੱਲੇ ਕੋਈ ਕੁੜੀ ਨਾ ਆਈ। ਪਹਿਲੀ ਸ਼ਰਤ ਤਾਂ ਇਹ ਹੁੰਦੀ ਕਿ ਘਰ ਟਰੈਕਟਰ ਵਾਲਾ ਹੋਵੇ, ਉਹ ਮੁੰਡੇ ਨੂੰ ਮੋਟਰਸਾਈਕਲ ਲਵੇਗੀ। ਕੁੜੀ ਦਾ ਕੱਦ ਵੱਡਾ ਹੋਵੇ, ਉਹ ਮੋਟੀ ਨਾ ਹੋਵੇ ਨਾ ਬਹੁਤੀ ਪਤਲੀ, ਰੰਗ ਗੋਰਾ ਹੋਵੇ, ਕੁੜੀ ਦੇ ਭਾਈ ਹੋਣ, ਭਾਈਆਂ ਬਗੈਰ ਉਹ ਵਰਤੂਗੀ ਕਿਹਦੇ ਨਾਲ? ਬਰਾਤ ਦਾ 100 ਬੰਦਾ ਆਊਗਾ, ਬਰਾਤ ਇੱਕ ਰਾਤ ਹੀ ਰਹੂਗੀ, ਰੋਟੀ ਵਧੀਆ ਖਵਾਈ ਜਾਵੇਗੀ, ਬੱਕਰੇ ਵੱਢੇ ਜਾਣਗੇ, ਸ਼ਰਾਬ ਖੁੱਲ੍ਹੀ ਵਰਤੇਗੀ, ਜਿਵੇਂ ਉਹਨਾਂ ਨੇ ਆਪਣੀ ਮੁਖਤਿਆਰੋ ਵੇਲੇ ਕੀਤਾ ਸੀਗਾ। 20 ਤੋਲੇ ਸੋਨਾ ਪਾਊਗੀ ਉਹ, 21 ਬਿਸਤਰੇ, ਐਦੋਂ ਇੱਕ ਡਾਲ ਘੱਟ ਨਹੀਂ। ਜਿਉਂ-ਜਿਉਂ ਜਰਨੈਲ ਵੱਡਾ ਹੁੰਦਾ ਜਾ ਰਿਹਾ ਸੀ, ਆਨੰਦ ਕੌਰ ਦੀਆਂ ਮੰਗਾਂ ਵੱਧਦੀਆਂ ਜਾ ਰਹੀਆਂ ਸਨ। ਜਦੋਂ ਕਿ ਮੁੰਡੇ ਨੂੰ ਰਿਸ਼ਤਾ ਨਹੀਂ ਹੋ ਰਿਹਾ ਸੀਗਾ, ਉਧਰ ਜ਼ਮੀਨ ਕੁਤਰੀ ਜਾਣ ਲੱਗੀ ਸੀਗੀ। ਭਗਵਾਨ ਸੂੰ ਨੇ ਨਿਆਈਂ ਵਾਲੇ 4 ਕਿੱਲੇ ਖੇਤ ਚੋਰੀਓਂ ਆੜ੍ਹਤੀਆਂ ਨੂੰ ਗਹਿਣੇ ਕਰ ਦਿੱਤੇ ਸੀਗੇ। ਚੋਰੀਓਂ ਹੀ ਉਹ ਆੜ੍ਹਤੀਆਂ ਨੂੰ ਜ਼ਮੀਨ ਦਾ ਹਿੱਸਾ ਦਿੰਦਾ, ਸਰਦਾ ਨਹੀਂ ਸੀਗਾ। ਕੀ ਕਰਦਾ ਉਹ? ਇੱਕ ਤਾਂ ਕੁੜੀ ਦੇ ਵਿਆਹ ਨੇ ਉਹਨੂੰ ਖੁੰਗਲ ਕਰ ਦਿੱਤਾ ਸੀਗਾ, ਦੂਜੇ ਟਰੈਕਟਰ ਦੀ ਕਿਸ਼ਤ ਖੜ੍ਹੀ ਰਹਿੰਦੀ ਸੀ। 6 ਮਹੀਨੇ ਜਿਵੇਂ ਇੱਕ ਮਹੀਨੇ ਵਿੱਚ ਹੀ ਲੰਘ ਜਾਂਦੇ ਹੋਣ। ਬਹੁਤੀ ਗੱਲ ਕੀ, ਦੁਰਗਾ ਮੱਲ ਆੜ੍ਹਤੀਏ ਤੋਂ ਪੈਸੇ ਲਿਆ ਕੇ ਕਿਸ਼ਤ ਭਰਨੀ ਪੈਂਦੀ। ਕਿੱਥੇ ਤਾਂ ਉਹ ਇਹ ਉਮੀਦ ਸੀਗੀ ਕਿ ਟਰੈਕਟਰ ਕਰਕੇ ਦੁੱਗਣੀ ਕਮਾਈ ਹੋਣ ਲੱਗ ਪਵੇਗੀ, ਪਰ ਹੁਣ ਹਾਲ ਇਹ ਸੀ ਕਿ ਟਰੈਕਟਰ ਜ਼ਮੀਨ ਨੂੰ ਖਾਣ ਲੱਗ ਗਿਆ ਸੀ। ਘੁੱਕਰ ਨੇ ਜਿਹੜੀ ਗੱਲ ਕਦੇ ਆਖੀ ਸੀ, ਉਹ ਹੁਣ ਸੱਚ ਸਾਬਤ ਹੋ ਰਹੀ ਸੀਗੀ। ਭਗਵਾਨ ਸਿੰਘ ਥੱਕਿਆ ਟੁੱਟਿਆ ਆਥਣ ਨੂੰ ਘਰ ਆਉਂਦਾ, ਸੰਸਿਆ ਫਿਕਰਾਂ ਵਿੱਚ ਦਾਰੂ ਦੇ ਦੋ ਹਾੜੇ ਲਾ ਲੈਂਦਾ। ਰੋਟੀ ਖਾ ਕੇ ਪੈਂਦਾ, ਪਰ ਨੀਂਦ ਨਹੀਂ ਆਉਂਦੀ ਸੀਗੀ। ਕਬੀਲਦਾਰੀ ਖੱਖੜੀਆਂ ਕਰੇਲੇ ਹੁੰਦੀ ਜਾ ਰਹੀ ਸੀਗੀ। ਕੁੜੀ ਦਾ ਲੈਣ ਦੇਣ ਵੀ ਨਹੀਂ ਸੀ ਮੁੱਕਦਾ ਗਾ। ਕਦੇ ਉਹਦਾ ਕੋਈ ਤਿਉਹਾਰ, ਕਦੇ ਕੋਈ। ਸੋਚਿਆ ਸੀਗਾ ਕੁੜੀ ਵਿਆਹੀ ਗਈ ਤਾਂ ਉਹਦਾ ਖਰਚ ਮੁੱਕ ਜਾਵੇਗਾ, ਪਰ ਕੁੜੀ ਤਾਂ ਡੂੰਘਾ ਧੋਰੀ ਖਾਲ ਸੀਗੀ।
ਜਿਸ ਰਾਹੀਂ ਉਹਨਾਂ ਦੇ ਘਰ ਦੀ ਸਾਰੀ ਕਮਾਈ ਪਾਣੀ ਵਾਂਗ ਵਹਿੰਦੀ ਜਾ ਰਹੀ ਸੀ। ਸੱਸ ਦੀਆਂ ਫਰਮਾਇਸ਼ਾਂ ਨਹੀਂ ਸਨ ਮੁੱਕਦੀਆਂ। ਉਹ ਕਿਵੇਂ ਵੀ ਖੁਸ਼ ਨਾ ਹੁੰਦੀ। ਭਗਵਾਨ ਸੂੰ ਨੂੰ ਨੀਂਦ ਨਾ ਆਉਂਦੀ। ਕਬੀਲਦਾਰੀ ਦਾ ਗੁਬਾਰ ਉਹਦੇ ਸਿਰ ਨੂੰ ਚੜ੍ਹਿਆ ਹੁੰਦਾ। ਉਹ ਨੰਦ ਕੌਰ ਨਾਲ ਗੱਲਾਂ ਕਰਨ ਲੱਗਦਾ। ਬਾਕੀ ਸਾਰੇ ਜਵਾਕ ਇੱਧਰ-ਉੱਧਰ ਸੌਂ ਚੁੱਕੇ ਹੁੰਦੇ। ਗੱਲਾਂ ਕਰਦੇ-ਕਰਦੇ ਉਹ ਨੇੜੇ ਹੋਣ ਲੱਗਦੇ। ਨੀਂਦ ਲਿਆਉਣ ਦਾ ਇੱਕੋ ਇੱਕ ਖਾਨਦਾਨੀ ਨੁਸਖ਼ਾ ਕਿ ਉਹ ਇੱਕ ਮੰਜੇ ਉੱਤੇ ਹੋ ਜਾਂਦੇ ਤੇ ਫੇਰ ਜਿਵੇਂ ਘੋੜੇ ਵੇਚ ਕੇ ਸੁੱਤੇ ਹੋਣ। ਨਤੀਜਾ ਇਹ ਕਿ ਛਿੰਦਰਾ ਘਰ ਵਿੱਚ ਆ ਗਿਆ, ਚੌਥਾ ਮੁੰਡਾ। ਨੰਦ ਕੌਰ ਨੇ ਜਦੋਂ ਇਹ ਛਿੰਦਰਾ ਜੰਮਣਾ ਸੀਗਾ, ਉਹਨਾਂ ਦਿਨਾਂ ਵਿੱਚ ਹੀ ਮੁਖਤਿਆਰੋ ਨੂੰ ਜਵਾਕ ਹੋਣ ਵਾਲਾ ਸੀਗਾ। ਪਿੰਡਾਂ ਦੇ ਰਿਵਾਜ ਅਨੁਸਾਰ ਉਹ ਪਹਿਲਾ ਬੱਚਾ ਪੇਕੇ ਜੰਮਣ ਆਈ ਹੋਈ ਸੀਗੀ। ਗੁਆਂਢਣਾਂ ਚਰਚੋਹਲ ਪਾਉਂਦੀਆਂ ਸੀ, ਅਖੇ ਮਾਵਾਂ ਧੀਆਂ ਦੋਹੇਂ ਗੱਭਣਾਂ, ਕੌਣ ਦੇਊ ਪੰਜੀਰੀ ਕਰਕੇ। ਮੁਖਤਿਆਰੋ ਮਾਂ ਨਾਲ ਲੜਦੀ, ਕੰਜਰੀ ਨੂੰ ਹਿਆਂ ਦਾ ਹੀ ਘਾਟਾ ਏ ਨਾ, ਬਰਾਬਰ ਜੰਮਣ ਬਹਿ ਗਈ ਆ, ਕੀ ਕਹੂ ਦੁਨੀਆ। ਮਾਂ ਆਖਦੀ, ਮੈਂ ਕੀ ਕਰਾਂ ਭਾਈ, ਆਪਣੇ ਪਿਓ ਕੰਜਰ ਨੂੰ ਵਰਜ, ਜਿਹੜਾ ਨਿੱਤ ਹਿਣਕਦਾ ਆ। ਪਹਿਲਾਂ ਚਾਰ ਅਸੀਂ ਥੋੜ੍ਹੇ ਆਂ, ਜ਼ਮਾਨਾ ਤਾਂ ਉੱਤੋਂ ਦੇਖ ਬੇਬੇ, ਧੀਆਂ ਤਾਂ ਚੱਲ ਆਪਦੇ ਘਰਾਂ ਨੂੰ ਤੁਰ ਜਾਂਦੀਆਂ ਨੇ, ਮੁੰਡੇ ਬਰਾਬਰ ਦੀ ਵੰਡਾਉਣਗੇ, ਇੰਨੀ ਕਿੰਨੀ ਕੁ ਜ਼ਮੀਨ ਐ ਬਾਪੂ ਕੋਲ, ਜੇ ਮੁੰਡਾ ਹੋ ਗਿਆ। ਮੁਖਤਿਆਰੋ ਸਿਆਣੀਆਂ ਬੁੜ੍ਹੀਆਂ ਵਾਂਗ ਮਠਾਰ-ਮਠਾਰ ਆਖ ਰਹੀ ਸੀਗੀ। ਚੱਲ ਭਾਈ, ਆਪਦਾ ਨਸੀਬ ਖਾਣਾ ਏ, ਗਾਹਾਂ ਨੂੰ ਮੈਂ ਜੂੜ ਵੱਢ ਦੂੰਗੀ। ਜੂੜ ਕਿਵੇਂ? ਅਪਰੇਸ਼ਨ ਕਰਾਊਂ ਆਪਦਾ, ਜਾਂ ਤੇਰੇ ਪਿਓ ਨੂੰ ਆਖੂੰਗੀ ਇਹ ਕਰਾਵੇ। ਉਹ ਠੰਡੀਆਂ ਸੀਲੀਆਂ ਹੋ ਕੇ ਗੱਲਾਂ ਕਰਨ ਲੱਗਦੀਆਂ। ਉਹ ਦੋਵੇਂ 40 ਤੋਂ ਉੱਤੇ ਹੋ ਚੁੱਕੇ ਸਨ। ਫਿਰ ਨੰਦ ਕੌਰ ਮਸਾਂ ਹੀ ਕਿਤੇ ਭਗਵਾਨ ਸੂੰ ਨੂੰ ਲਵੇ ਲੱਗਣ ਦਿੰਦੀ। ਏਦਾਂ ਹੀ 4-5 ਸਾਲ ਲੰਘ ਗਏ। ਫੇਰ ਤਾਂ ਉਮੀਦ ਵੀ ਕੋਈ ਨਹੀਂ ਸੀਗੀ। ਉਹ ਜਵਾਕ ਜੰਮਣੋਂ ਹਟ ਚੁੱਕੀ ਸੀ। ਉਹ ਦੋਵੇਂ ਮਰ ਚੁੱਕੇ ਸਨ। ਭਗਵਾਨ ਸੂੰ ਪਹਿਲਾਂ ਗਿਆ ਤੇ ਨੰਦ ਕੌਰ ਉਹ ਤੋਂ 10 ਕੁ ਸਾਲ ਪਿੱਛੋਂ ਤੁਰ ਗਈ। ਭਗਵਾਨ ਸੂੰ ਇੰਨਾ ਬੁੱਢਾ ਨਹੀਂ ਸੀ ਹੋਇਆ, ਪਰ ਉਹਦੇ ਹੱਡ ਅਫ਼ੀਮ ਤੇ ਸ਼ਰਾਬ ਨੇ ਚਰ ਲਏ ਸਨ। ਦਮੇ ਦੀ ਬਿਮਾਰੀ ਨੇ ਇੱਕ ਦਿਨ ਇਹੀ ਰੰਗ ਦਿਖਾਉਣਾ ਸੀ। ਰਾਤ ਨੂੰ ਕਿਤੇ ਬਲਗਮ ਦਾ ਗੁਲਫਾ ਸੰਘ ਵਿੱਚ ਫਸਿਆ ਹੀ ਰਹਿ ਗਿਆ। ਸਾਹ ਬੰਦ ਹੋ ਗਿਆ, ਉਹਦੇ ਪ੍ਰਾਣ ਨਿਕਲ ਗਏ। ਨੰਦ ਕੌਰ ਤਾਂ ਤਕੜੀ ਪਈ ਸੀ ਹਜੇ, ਪਰ ਉਹਨੂੰ ਪੁੱਤ ਦੇ ਦਰੇਗ ਨੇ ਲੈ ਲਿਆ ਸੀਗਾ। ਜਰਨੈਲ 35 ਦਾ ਹੋ ਗਿਆ ਸੀਗਾ, ਪਰ ਉਹਦਾ ਹਾਲੇ ਵਿਆਹ ਨਹੀਂ ਸੀ ਹੋਇਆ। ਕਾਰਨ ਉਹ ਨਸ਼ੇ ਪੱਤੇ ਕਰਨ ਲੱਗਿਆ ਸੀ। ਇਸੇ ਕਰਕੇ ਉਸ ਦੀ ਬੂਥੀ ਬਾਂਦਰ ਵਾਂਗੂ ਬਾਹਰ ਨਿਕਲ ਆਈ ਸੀਗੀ। ਗੱਲ੍ਹਾਂ ਸੁੱਕ ਚੁੱਕੀਆਂ ਸਨ, ਅੱਖਾਂ ਦੇ ਆਂਡੇ ਸ਼ੀਸ਼ੇ ਦੀਆਂ ਗੋਲੀਆਂ ਜਿਹੀਆਂ ਜਾਪਦੇ। ਨੰਦ ਕੌਰ ਦੇ ਪੇਟ ਵਿੱਚ ਰਸੌਲੀ ਤਾਂ ਐਵੇਂ ਇੱਕ ਬਹਾਨਾ ਸੀਗਾ, ਉਹਦਾ ਅਸਲ ਕਾਰਨ ਜਰਨੈਲ ਸੀਗਾ। ਉਹ ਖੇਤ ਦੇ ਕੰਮ ਵਿੱਚ ਵੀ ਦਿਲਚਸਪੀ ਨਹੀਂ ਸੀ ਲੈਂਦਾ। ਮੁੰਡੇ ਦਾ ਦੁੱਖ ਨੰਦ ਕੌਰ ਨੂੰ ਲੱਗਿਆ ਸੀਗਾ। ਉਹਦਾ ਦਿਲ ਟੁੱਟ ਚੁੱਕਿਆ ਸੀਗਾ। ਜਦੋਂ ਜਰਨੈਲ ਹਾਲੇ ਕੁਆਰਾ ਬੈਠਾ, ਕਰਨੈਲ ਨੂੰ ਕੌਣ ਪੁੱਛੇਗਾ? ਜਰਨੈਲ ਤਾਂ ਆਪ ਉਮਰ ਉਤਾਰ ਹੁੰਦਾ ਜਾ ਰਿਹਾ ਸੀ। ਜੱਟ ਦੇ ਪੁੱਤ ਨੂੰ ਚੜ੍ਹਦੀ ਜਵਾਨੀ ਭਾਵ 20-22 ਸਾਲ ਦੀ ਉਮਰ ਵਿੱਚ ਰਿਸ਼ਤਾ ਹੋ ਗਿਆ ਤਾਂ ਹੋ ਗਿਆ, ਨਹੀਂ ਤਾਂ ਫੇਰ ਮੁਸ਼ਕਲ ਹੀ ਗੱਲ ਸਿਰੇ ਲੱਗਦੀ ਆ। ਮਾਂ-ਪਿਓ ਮੁੱਕੇ ਤਾਂ ਜ਼ਮੀਨ ਹੋਰ ਘਟਣ ਲੱਗੀ ਸੀਗੀ। ਟਰੈਕਟਰ ਉਹਨਾਂ ਨੇ ਕਦੋਂ ਦਾ ਆਲਾ ਸਿੰਘ ਆਲੇ ਦੀ ਟਰੈਕਟਰ ਮੰਡੀ ਜਾ ਕੇ ਵੇਚ ਦਿੱਤਾ ਸੀ। ਕਿਸ਼ਤਾਂ ਹਾਲੇ ਵੀ ਸਿਰ ਖੜ੍ਹੀਆਂ ਸਨ। ਨਿਆਈਂ ਵਾਲੀ 4 ਕਿੱਲੇ ਦੁਰਗਾ ਮੱਲ ਆੜ੍ਹਤੀਏ ਨੂੰ ਹੀ ਬੈਅ ਕਰ ਦਿੱਤੀ ਸੀਗੀ। ਉਹਦਾ ਕਈ ਲੱਖ ਹੋ ਚੁੱਕਿਆ ਸੀਗਾ। 4 ਕਿੱਲੇ ਬੈਅ ਕਰਕੇ ਵੀ ਹਾਲੇ ਦੁਰਗਾ ਮੱਲ ਦੀ ਵਹੀ ਵਿੱਚ ਉਹਨਾਂ ਦਾ ਨਾਂ ਖੜ੍ਹਾ ਸੀ। ਭਗਵਾਨ ਸੂੰ ਦੇ ਮਰਨ ਬਾਅਦ ਮੁੰਡਿਆਂ ਨੇ ਕੱਸੀ ਵਾਲੇ ਵਾਹਨ ਨੂੰ ਵੀ ਵਾਢਾ ਧਰ ਲਿਆ ਸੀਗਾ। ਕੱਸੀ ਵਾਲੇ ਗਹਿਣੇ ਧਰ ਤੇ ਉਹਨਾਂ ਨੇ ਬਲਦਾਂ ਦੀ ਜੋੜੀ ਲਿਆਂਦੀ ਸੀਗੀ। ਬਲਦ ਤਾਂ ਸਸਤੇ ਹੀ ਮਾਰਚੂ ਜਿਹੇ ਲਿਆਂਦੇ ਸਨ।
ਬਲਦਾਂ ਦੇ ਬਹਾਨੇ ਜ਼ਮੀਨ ਗਹਿਣੇ ਧਰੀ ਸੀਗੀ। ਬਾਕੀ ਪੈਸਾ ਘਰ ਕਬੀਲਦਾਰੀ ਵਿੱਚ ਵਰਤਿਆ ਗਿਆ। ਨੰਦ ਕੌਰ ਵੀ ਨਾ ਰਹੀ ਤਾਂ ਰੋਟੀ ਟੁੱਕ ਦਾ ਮੁਸ਼ਕਲ ਹੋ ਗਿਆ। ਮਹਿੰਦਰ ਨੂੰ ਬਿਲਕੁਲ ਵੈਲ ਐਬ ਨਹੀਂ ਸੀ। ਉਹ ਤੀਵੀਆਂ ਵਾਲੇ ਸਾਰੇ ਕੰਮ ਜਾਣਦਾ ਸੀਗਾ। ਖੇਤ ਦਾ ਕੰਮ ਕਰਨੈਲ ਤੇ ਛਿੰਦਰਾ ਕਰਦੇ, ਮਹਿੰਦਰ ਘਰ ਦਾ ਕੰਮ ਕੰਮ ਕਰਦਾ ਸੀਗਾ। ਘਰ ਵਿੱਚ ਇੱਕ ਮੱਝ ਸੀਗੀ ਤੇ ਬੱਸ ਦੋ ਬਲਦ। ਗੋਹਾ ਕੂੜਾ ਵੀ ਮਹਿੰਦਰ ਹੀ ਕਰਦਾ, ਧਾਰ ਕੱਢਦਾ ਤੇ ਦੁੱਧ ਰਿੜਕਦਾ। ਸੂਹਣ ਫੜ ਕੇ ਉਹ ਵਿਹੜਾ ਸੁੰਬਰ ਰਿਹਾ ਹੁੰਦਾ ਤਾਂ ਬਾਹਰ ਮੂਹਰ ਦੀ ਲੰਘੇ ਜਾਂਦੇ ਸ਼ਰੀਕ ਉੱਜੜੇ ਘਰ ਦਾ ਨਜ਼ਾਰਾ ਦੇਖਣ ਲਈ ਪੈਰ ਮਲ ਲੈਂਦੇ ਸੀਗੇ। ਉਹਨਾਂ ਜ਼ਿੰਮੇ ਦੁਰਗਾ ਮੱਲ ਆੜ੍ਹਤੀਏ ਦਾ ਪੈਸਾ ਹੋਰ ਬਹੁਤ ਚੜ੍ਹ ਗਿਆ ਸੀਗਾ। ਉਹਨਾਂ ਤੋਂ ਹੋਰ ਕਿੱਲੇ ਲੈਣ ਲਈ ਉਹ ਖੁੱਲ੍ਹੇ ਹੱਥ ਨਾਲ ਉਹਨਾਂ ਨੂੰ ਪੈਸੇ ਦਿੰਦਾ ਰਹਿੰਦਾ। ਵਿਆਜ ਪਤਾ ਹੀ ਨਹੀਂ ਸੀਗਾ ਕਿੰਨੇ ਫੀਸਦੀ ਲਾਉਂਦਾ ਸੀਗਾ। ਉਹਨਾਂ ਨੇ ਵਿਆਜ ਦੀ ਦਰ ਕਦੇ ਨਹੀਂ ਪੁੱਛੀ ਸੀਗੀ। ਉਹ ਤਾਂ ਬੱਸ ਉਹਦੀ ਵਹੀ ਉੱਤੇ ਅੰਗੂਠਾ ਲਾਉਂਦੇ, ਨੋਟਾਂ ਦੀ ਜੇਬ ਭਰ ਕੇ ਤੁਰ ਆਉਂਦੇ ਸੀਗੇ। ਪੈਸੇ ਲੈਣ ਲਈ ਉਹਨਾਂ ਤਿੰਨਾਂ ਭਰਾਵਾਂ ਨੇ ਮਹਿੰਦਰ ਨੂੰ ਹੀ ਮੋਹਰੀ ਕੀਤਾ ਹੋਇਆ ਸੀਗਾ। ਅਨਪੜ੍ਹ ਹੁੰਦਿਆਂ ਵੀ ਉਹ ਪੂਰਾ ਹਿਸਾਬੀ ਕਿਤਾਬੀ ਸੀਗਾ। ਟਰੈਕਟਰ ਦੀਆਂ ਕਿਸ਼ਤਾਂ ਵੀ ਬਾਕੀ ਸਨ। ਫੇਰ ਉਹਨਾਂ ਨੇ ਮੱਝਾਂ ਦਾ ਕਰਜ਼ਾ ਵੀ ਲਿਆ ਹੋਇਆ ਸੀਗਾ। ਮਕਾਨ ਪਾਉਣ ਲਈ ਅੱਡ ਲਿਆ। ਨਾ ਮਕਾਨ ਬਣਾਇਆ, ਨਾ ਕੋਈ ਮੱਝ ਖਰੀਦੀ। ਬੰਦਿਆਂ ਨੇ ਵਾਢੀ ਲੈ ਕੇ ਮੱਝਾਂ ਮਰੀਆਂ ਦਿਖਾ ਦਿੱਤੀਆਂ ਸਨ। ਮਕਾਨ ਕਾਗਜ਼ਾਂ ਵਿੱਚ ਹੀ ਬਣਿਆ ਹੋਇਆ ਸੀਗਾ। ਉਹ ਸਭ ਉਹਨਾਂ ਨੇ ਘਰ ਕਬੀਲਦਾਰੀ ਵਿੱਚ ਖਰਚ ਲਿਆ ਸੀਗਾ। ਹੁਣ ਉਹਨਾਂ ਕੋਲ ਸਿਰਫ਼ 10 ਕਿੱਲੇ ਜ਼ਮੀਨ ਬਾਕੀ ਸੀ। ਬਾਕੀ ਸਭ ਗਹਿਣੇ ਟਿਕ ਚੁੱਕੀ ਸੀ। ਗਹਿਣਾ ਵੀ ਹੁਣ ਛੁੱਟਣਾ ਨਹੀਂ ਸੀਗਾ, ਬਹਿ ਵਿੱਚ ਹੀ ਬਦਲ ਜਾਣਾ ਸੀਗਾ। ਇਹ ਉਹਨਾਂ ਨੂੰ ਵੀ ਪਤਾ ਸੀਗਾ ਅਤੇ ਗਹਿਣੇ ਜ਼ਮੀਨ ਲੈਣ ਵਾਲੇ ਧਨੀ ਜੱਟਾਂ ਅਤੇ ਆੜ੍ਹਤੀਏ ਨੂੰ ਵੀ ਪਤਾ ਸੀਗਾ। ਜਰਨੈਲ ਦਾ ਬੁਰਾ ਹਾਲ ਸੀਗਾ। ਉਹ ਨਸ਼ੇ ਦੇ ਕੈਪਸੂਲ ਖਾਂਦਾ ਸੀਗਾ। ਤੜਕੇ ਆਥਣੇ ਤੱਕ ਖਾਂਦਾ ਹੀ ਸੀਗਾ। ਦਿਨ ਵੇਲੇ ਕਦੇ ਵੀ ਹੋਰ ਕੈਪਸੂਲ ਅੰਦਰ ਲੰਘਾ ਲੈਂਦਾ। ਕਦੇ-ਕਦੇ ਤਾਂ ਇੰਨਾ ਵੱਧ ਨਸ਼ਾ ਕਰ ਜਾਂਦਾ ਕਿ ਰਾਹ ਵਿੱਚ ਹੀ ਕਿਧਰੇ ਡਿੱਗਿਆ ਪਿਆ ਹੁੰਦਾ। ਲੱਗਦਾ ਜਿਵੇਂ ਘੂਕ ਸੁੱਤਾ ਪਿਆ ਹੋਵੇ, ਪਰ ਉਹਨੂੰ ਕੋਈ ਸੁਰਤ ਨਹੀਂ ਹੁੰਦੀ। ਉਹਦਾ ਵਿੱਚੇ ਪਿਸ਼ਾਬ ਨਿਕਲ ਜਾਂਦਾ। ਬਹੁਤੇ ਨਸ਼ੇ ਵਿੱਚ ਉਹ ਤੋਂ ਬੋਲਿਆ ਨਹੀਂ ਸੀ ਜਾਂਦਾ। ਸਾਊ ਜਿਹਾ ਲੱਗਦਾ, ਪਰ ਜਦੋਂ ਨਸ਼ਾ ਸੂਤ ਸਿਰ ਹੁੰਦਾ, ਉਹ ਭੜਕਿਆ-ਭੜਕਿਆ ਰਹਿੰਦਾ ਸੀਗਾ। ਗਾਲ੍ਹਾਂ ਕੱਢਦਾ, ਅਵਾ-ਤਵਾ ਬੋਲਦਾ, ਆਪ ਗੱਲ ਕਰਕੇ ਆਪ ਹੀ ਹੱਸਣ ਲੱਗਦਾ। ਗਲੀ ਦੇ ਜਵਾਕ ਉਹਦੀ ਇਹ ਹਾਲਤ ਦੇਖ ਕੇ ਉਹਦੇ ਉੱਤੇ ਹੱਸਦੇ ਨਹੀਂ ਸਨ। ਸੁਰਤ ਜਿਹੀ ਵਿੱਚ ਬੋਲਦਾ, "ਓਏ, ਅਸੀਂ ਜ਼ਮੀਨਾਂ ਵਾਲੇ ਆਂ, ਕੋਈ ਫੁੱਦੂ ਫੱਕ ਨਹੀਂ ਗੇ। ਹੈਗਾ ਬਥੇਰਾ ਕੁਛ, ਨਸ਼ਾ ਕਰਦੇ ਆਂ, ਫੇਰ ਕੀ ਐ?" ਅਜਿਹੇ ਬੋਲ ਕੁਬੋਲ ਉਹ ਉਦੋਂ ਕਰਦਾ ਜਦੋਂ ਉਹਦੇ ਕੋਲੋਂ ਕੋਈ ਰਾਮਦਾਸੀਆ, ਦਰਜੀ, ਬਾਹਮਣ ਜਾਂ ਤਰਖਾਣ ਲੰਘਿਆ ਜਾਂਦਾ ਹੁੰਦਾ। ਇੱਕ ਦਿਨ ਘੁੱਕਰ ਦਾ ਮੁੰਡਾ ਗੇਬੂ ਸੱਥ ਵਿੱਚ ਦੀ ਲੰਘਿਆ ਜਾ ਰਿਹਾ ਸੀਗਾ। ਉਹਨੇ ਬਲਦ ਦਾ ਰੱਸਾ ਫੜਿਆ ਹੋਇਆ ਸੀਗਾ। ਬਲਦ ਕੁਝ ਢਿੱਲਾ ਸੀਗਾ। ਉਹ ਉਹਨੂੰ ਡੰਗਰ ਡਾਕਟਰ ਦੇ ਦਿਖਾ ਕੇ ਆਇਆ ਸੀਗਾ। ਹਥਾਈ ਸਾਹਮਣੇ ਭੁੰਜੇ ਹੀ ਜਰਨੈਲ ਚਿੱਤੜਾਂ ਭਾਰ ਬੈਠਾ ਨੱਕ ਵਿੱਚੋਂ ਚੂਹੇ ਕੱਢ ਰਿਹਾ ਸੀ। ਉਹਦੀ ਪੱਗ ਢਹਿ ਕੇ ਗਲ ਵਿੱਚ ਪਈ ਹੋਈ ਸੀਗੀ। ਆਥਣ ਜਿਹੇ ਦਾ ਵੇਲਾ ਸੀਗਾ। ਹਥਾਈ ਦੀ ਚੌਂਕੜੀ ਉੱਤੇ ਪੰਜ-ਸੱਤ ਬੰਦੇ ਬੈਠੇ ਗੱਲਾਂ ਕਰ ਰਹੇ ਸਨ। ਬਿੰਦੇ-ਬਿੰਦੇ ਜਰਨੈਲ ਵੱਲ ਝਾਕਦੇ ਵੀ ਸਨ। ਕੋਲ ਦੀ ਲੰਘਣ ਲੱਗਿਆ ਗੇਬੂ ਜਰਨੈਲ ਨੂੰ ਕਹਿੰਦਾ, "ਦੇਖਿਓ ਸਰਦਾਰ ਸਾਹਬ, ਥੋੜ੍ਹਾ ਜਿਹਾ ਪਰ੍ਹਾਂ ਹੋ ਜਾਓ, ਬਲਦ ਛੜ ਨਾ ਮਾਰੇ।"
ਜਾਂ ਇੱਧਰ ਹੋ ਜਾਓ। ਗੇਬੋ ਦੀ ਗੱਲ ਸੁਣ ਕੇ ਚੌਂਕੜੀ ਉੱਤੇ ਬੈਠੇ ਉੱਚਾ-ਉੱਚਾ ਹੱਸਣ ਲੱਗੇ ਸੀ। ਇੱਕ ਬਹਿੰਦਾ ਜਰਨੈਲ ਭੌਂਵਤਰਿਆ ਜਿਹਾ ਬੰਦਿਆਂ ਵੱਲ ਗਰਦਨ ਮੋੜ ਕੇ ਝਾਕਿਆ, ਪਰ ਫਿਰ ਬੋਲਿਆ, "ਓਏ ਅਸੀਂ ਜ਼ਮੀਨਾਂ ਵਾਲੇ ਆਂ, ਇਹ ਚਮਿਆਰ ਸਾਲਾ ਕੀ ਆਖ ਗਿਆ ਮੈਨੂੰ?" ਬੰਦੇ ਇੱਕ ਵਾਰ ਫੇਰ ਹੱਸੇ ਸੀਗੇ। ਬੇਸ਼ਰਮ ਹੋਇਆ ਜਰਨੈਲ ਸਿਰ ਉੱਤੇ ਪੱਗ ਦੇ ਵਿੰਗੇ-ਟੇਢੇ ਲੜ ਵਲ੍ਹੇਟਣ ਲੱਗਿਆ ਸੀਗਾ।